ਤਿੰਨ ਤਾਂ ਉਰੇ ਸੀਗੇ ਜੀ ਉਹ, ਇੱਕ ਫੇਰ ਬੈਠਿਆ ਉੱਥੋਂ ਜਿਹੜੇ ਪਰਲੇ ਉਹ ਸ- ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੋ ਬੈਠਿਆ। ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ। ਗੁਰਾਂ ਦਾ ਮੋਟਰਸਾਈਕਲ ਖੜਾ ਲਿਆ, ਉਹ ਸਬਜ਼ੀ ਸੁਬਜ਼ੀ ਲੈਣ ਲੱਗ ਗਏ।
ਠੀਕ ਹੈ।
ਉਹ ਸਬਜ਼ੀ ਵਾਲੇ ਕੋਲ ਮੈਂ ਉਧਰੋਂ ਆਉਂਦਾ ਸੀ, ਉਹ ਕਈ ਵਾਰੀ ਖੜ ਜਾਂਦਾ, ਪਰ ਮੈਂ ਮੈਂ ਇੱਧਰ ਨੂੰ ਖਿੱਚਦਾ ਸੀ, ਉਹ ਐਂ ਫਟਾਫਟ ਲਾ ਕੇ ਮੋਟਰਸਾਈਕਲ ਤੇ ਬੈਠੇ। ਰੋਕਣ ਦਾ ਪਤਾ ਹੀ ਨੀ ਲੱਗਿਆ ਜੀ, ਫਟਾਫਟ ਮੈਂ ਰੋਕਣ ਮੈਂ ਨੱਠਿਆ ਐ, ਮਗਰ ਨੱਠਿਆ, ਮੈਂ ਫ- ਐ ਕੀਤਾ, ਹੱਥ ਛਡਾ ਕੇ। ਸੁੰਦਰ ਲਾਲ।
ਸਰ, ਤੁਹਾਡੇ ਨਾਲ ਜੋ ਘਟਨਾ ਹੋਈ ਹੈ ਲੁੱਟ ਦੀ, ਕਿੱਥੇ ਹੋਈ ਹੈ, ਕੀ ਮਾਮਲਾ?
ਹਾਂਜੀ। ਸਾਹਮਣੇ ਪੈਰਾਡਾਈਜ਼ ਵਾਲੇ ਦੇ ਉਹ ਚਾਹ ਵਾਲੀ ਪਰਲੀ ਦੁਕਾਨ ਦੇ ਕੋਲ।
ਕਿਵੇਂ ਘਟਨਾ ਕੀ, ਪੂਰਾ ਮਾਮਲਾ ਕੀ ਹੈ?
ਗੁਰਾਂ ਦਾ ਮੋਟਰਸਾਈਕਲ ਖੜਾ ਲਿਆ, ਉਹ ਸਬਜ਼ੀ ਸੁਬਜ਼ੀ ਲੈਣ ਲੱਗ ਗਏ।
ਠੀਕ ਹੈ।
ਉਹ ਸਬਜ਼ੀ ਵਾਲੇ ਕੋਲ ਮੈਂ ਉਧਰੋਂ ਆਉਂਦਾ ਸੀਗਾ, ਉਹ ਕਈ ਵਾਰੀ ਖੜ ਜਾਂਦਾ। ਦੋ ਬੰਦੇ ਬੈਠੇ ਸੀ, ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ। ਉਹ ਇੱਥੇ ਹਰੀਜਨ ਮਹੱਲੇ ਦੇ, ਉਹ ਕਹਿੰਦੇ ਕਹਿੰਦੇ ਅਸੀਂ ਤੁਹਾਡੇ ਪੁਰਾਣੀ ਉੱਧਰ ਜਾ ਰਹਿੰਦੇ ਸੀ, ਨਾਲ ਰਹਿੰਦੇ ਆ। ਉਹ ਪੁੱਛਣਾ ਕਿ ਤੁਹਾਡੀ ਉਮਰ ਕਿੰਨੀ ਹੈ, ਮੈਨੂੰ ਉਹ ਜਾਣ ਦੇ ਅੱਗੇ। ਮੈਂ ਕਿਹਾ ਉਮਰ ਤਾਂ ਮੇਰੀ ਨਹੀਂ, ਕਹਿੰਦਾ ਮੈਂ ਤਾਂ ਮੈਂ ਤਾਂ ਕਹਿੰਦਾ ਦਸ ਬਾਰਾਂ ਸਾਲ ਛੋਟਾ, ਮੈਨੂੰ ਦਿਖਣ ਤੇ ਹਟ ਗਿਆ। ਇੱਕ ਨਾਲ ਬੈਠਾ ਸੀ, ਉਹ ਵੀ ਉੱਥੇ ਦੇ ਹੀ ਆ, ਉੱਧਰ ਲਈ। ਉਹ ਗੱਲਾਂ ਗੁੱਲਾਂ ਕਰਨ ਲੱਗ ਗਏ, ਉਹਨਾਂ ਨੂੰ ਇਹ ਆ ਗਏ।
ਕੀ ਕੀਤਾ ਵੀ ਤੁਹਾਡੇ ਨਾਲ ਜਦੋਂ ਆਏ ਨੇ ਉਹ?
ਆਏ ਤਾਂ ਮੈਨੂੰ ਤਾਂ ਉਹੀ ਪੰਜ ਸੌ ਦਾ ਨੋਟ ਬਚਾਇਆ, ਉਹ ਸਬਜ਼ੀ ਲੈਣ ਲੱਗ ਗਏ। ਸਬਜ਼ੀ ਉਹਨਾਂ ਨੇ ਬੈਂਗਣੀ ਬੈਂਗਣੀ ਵੀ ਇੱਥੇ ਛੱਡ ਕੇ ਲੈ ਕੇ ਨਹੀਂ ਗਿਆ।
ਤੁਹਾ- ਤੁਹਾਡੇ ਵਿੱਚ ਤੁਹਾਡੇ ਕੋਲ ਉਸ ਵਕਤ ਤੁਸੀਂ ਉੱਥੇ ਸੀਗੇ, ਤੁਹਾਡਾ ਕੀ ਲੈ ਕੇ ਗਏ ਨੇ?
ਹਾਂਜੀ। ਮੁੰਦੀ।
ਕਿੰਨੇ ਤੋਲੇ ਦੀ ਸੀ?
ਮੁੰਦੀ ਤਕਰੀਬਨ ਸੀਗੀ ਤੋਲੇ ਦੀ।
ਤੋਲੇ।
ਕੀ ਕਿਹਾ ਤੁਹਾਨੂੰ ਉਹਨਾਂ ਨੇ ਮੁੰਦੀ ਲੈਣ ਲਈ, ਕੀ ਕਿਹਾ ਤੁਹਾਨੂੰ?
ਉਹ ਬਸ ਲਾ ਲਈ ਜੀ ਉਹਨਾਂ ਇੱਕ ਨੇ, ਉਹ ਲੈਂਦੀ ਨਹੀਂ ਦੂਏ ਨੇ।
ਪਤਾ ਨੀ ਲੱਗਿਆ ਉਸ ਟਾਈਮ ਕੀ ਹੋ ਰਿਹਾ ਤੁਹਾਡੇ ਨਾਲ?
ਪਤਾ ਤਾਂ ਲੱਗਦਾ ਸੀਗਾ, ਪਰ ਮੈਂ ਮੈਂ ਇੱਧਰ ਨੂੰ ਖਿੱਚਦਾ ਸੀ, ਉਹ ਐਂ ਫਟਾਫਟ ਲਾ ਕੇ ਮੋਟਰਸਾਈਕਲ ਤੇ ਬੈਠੇ।
ਕੁਛ ਪਤਾ ਨਹੀਂ ਕਿਵੇਂ ਜਾਣਾ ਸੀ?
ਕੋਈ ਤੁਹਾਨੂੰ ਸੰਘਾਇਆ?
ਇਹ ਸੀਗੇ, ਪਤਾ ਨਹੀਂ ਆਇਆ ਚੱਕਰ ਜਿਹਾ ਤਾਂ ਆਉਂਦਾ ਸੀ ਮਾੜਾ ਜਿਹਾ। ਉਹ ਅਸਲ 'ਚ ਨਾ ਦੋ ਤਿੰਨ ਤਾਂ ਉਰੇ ਸੀਗੇ ਜੀ ਉਹ, ਇੱਕ ਫੇਰ ਬੈਠਿਆ ਉੱਥੋਂ ਜਿਹੜੇ ਪਰਲੇ ਉਹ ਸ- ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੋ ਬੈਠਿਆ। ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ?
ਰੋਕਣ ਦਾ ਪਤਾ ਹੀ ਲੱਗਿਆ ਜੀ, ਫਟਾਫਟ ਮੈਂ ਰੋਕਣ ਮੈਂ ਨੱਠਿਆ ਐ, ਮਗਰ ਨੱਠਿਆ, ਮੈਂ ਫ- ਐ ਕੀਤਾ, ਹੱਥ ਛਡਾ ਕੇ। ਉਹ ਤੇਜ਼ ਹੀ ਬਹੁਤ ਸੀ ਕਿ ਮੋਟਰਸਾਈਕਲ ਇੱਕ ਲ- ਬਹੁਤਾ ਤੇਜ਼ ਕਰ।
ਨਾਮ ਜੀ ਤੁਹਾਡਾ?
ਸਾਹਿਲ।
ਸਾਹਿਲ ਜੀ, ਕੀ ਘਟਨਾ ਹੋਈ ਆ ਤੁਹਾਡੇ ਨਾਲ?
ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕੁ ਮੁੰਡੇ ਆਏ, ਤਿੰਨ ਜਾਂ ਚਾਰ ਸੀਗੇ, ਤੇ ਉਹ ਕਹਿੰਦੇ ਵੀ ਅ, ਪਹਿਲਾਂ ਉਲਝਾ ਲਿਆ ਗੱਲਾਂ 'ਚ, ਪੈਸੇ ਦੇ ਦਿਓ ਵੱਧ ਘੱਟ, ਗੱਲਾਂ 'ਚ ਉਲਝਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਹੈ ਕਿ ਡੁਪਲੀਕੇਟ ਹੈ? ਬਾਊ ਜੀ ਕਹਿੰਦੇ ਸੋਨੇ ਦੀ ਹੈ। ਉਹ ਕਹਿੰਦੇ ਤਾਰ ਕੇ ਦਿਖਾਓ। ਪਤਾ ਨਹੀਂ ਕੁਛ ਸੰਘਾਤਾ ਜਾਂ ਕੁਛ ਕੀ ਕੀਤਾ ਤੇ ਬਾਊ ਜੀ ਨੇ ਫਿਰ ਤਾਰ ਤਾਰਨ ਦੀ ਕੋਸ਼ਿਸ਼ ਕੀਤੀ, ਉਤਰੀ ਨਹੀਂ, ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ।
ਕਿੰਨੇ ਕੁ ਵਜੇ ਦੀ ਹੋਈ ਤੁਹਾਡੀ?
ਇੱਕ ਪੈਂਤੀ ਦੀ ਗੱਲ ਹੈ ਦੁਪਹਿਰ ਦੀ।
ਤੇ ਕਿੰਨੇ ਕੁ ਵਜੇ ਦੀ ਹੋਈ ਹੈ?
ਇੱਕ ਤੋਲੇ ਦੀ।
ਥੋੜ੍ਹੀ ਦੀ ਤੇ ਇੱਕ ਪੈਂਤੀ ਦੀ ਗੱਲ ਆ, ਤੇ ਉਹਨਾਂ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਵੀ ਮੇਰੇ ਨਾਲ ਘਟਨਾ ਹੋ ਗਈ ਹੈ?
ਉਹ ਪੰਜ ਮਿੰਟ ਬਾਅਦ ਹੀ ਆ ਕੇ ਮੈਨੂੰ ਦੱਸਿਆ ਫਿਰ ਬ- ਦਾਦਾ ਜੀ ਨੇ। ਮੈਂ ਦੁਕਾਨ ਤੇ ਬੈਠਾ ਸੀਗਾ।
ਅੱਛਾ, ਬਾਜ਼ਾਰ ਇਹ ਬਾਜ਼ਾਰ 'ਚ ਘਟਨਾ ਹੋਈ?
ਸਰੇਆਮ ਬਾਜ਼ਾਰ ਦੇ ਵਿੱਚ ਦਿਨ ਦਹਾੜੇ ਜੀ।
ਤੇ ਰੌਲਾ ਨਹੀਂ ਪਾਇਆ ਸੀ ਦੁਕਾਨ?
ਇਹਨਾਂ ਨੇ ਰੌਲਾ ਪਾਇਆ, ਪਰ ਜਾਨੂ ਤਾਂ ਉਹ ਭੱਜ ਚੁੱਕੇ ਸੀਗੇ ਜੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ?
ਸੀਸੀਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ, ਦੋ ਤਿੰਨ ਦੁਕਾਨਾਂ ਤੇ, ਜਿੰਨੀ ਕੁ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ।
ਕੁਝ ਪਤਾ ਕਿਹੜਾ ਮੋਟਰਸਾਈਕਲ ਸੀ, ਕਿਸ ਤਰ੍ਹਾਂ ਸੀ?
ਸਪਲੈਂਡਰ ਸੀਗਾ ਸ਼ਾਇਦ।
ਕਿੰਨੇ ਜਾਣੇ ਸੀਗੇ?
ਦੋ ਮੁੰਡੇ ਇੱਧਰ ਨੂੰ ਗਏ ਨੇ, ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਸੀ। ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ।
ਮੇਰੇ ਦਿਨ ਦਿਹਾੜੇ ਹੁੰਦੀ ਹੈ?
ਦਿਨ ਦਹਾੜੇ ਲੁੱਟੀ।
ਕਿਵੇਂ ਦੇਖਦੇ ਹੋ ਤੁਸੀਂ? ਕੀ ਮੰਗ ਕਰ?
ਬਹੁਤ ਮਾੜਾ ਹਾਲ ਹੈ ਜੀ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ, ਬੱਚਿਆਂ ਦੀ ਤਾਂ ਖਾਸ ਕਰਕੇ ਹੈ ਨਹੀਂ ਕੋਈ ਸੇਫ।
ਕੋਈ ਹੋਰ ਪੈਸਾ ਤਾਂ ਨਹੀਂ ਖੋਇਆ ਕੋਈ?
ਨਹੀਂ, ਪੈਸਾ ਨਹੀਂ ਖੋਇਆ ਕੋਈ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ ਜੀ।
ਯਾਰ ਬਾਕੀ ਉਹ ਘਟਨਾ ਹੋਈ ਹੈ ਲੁੱਟ ਦੀ ਤੁਹਾਨੂੰ ਤੁਹਾਨੂੰ ਕੋਲ ਆਇਆ ਨਾਲ ਕਿਵੇਂ ਦੇਖਦੇ ਸੀ?
ਇਹ ਘਟਨਾ ਸਾਡੀ ਦੁਕਾਨ ਤੇ ਹੀ ਹੈ, ਮੇਰੇ ਤਾਇਆ ਜੀ ਨਾਲ ਹੋਈ ਹੈ। ਮੇਰੇ ਤਾਏ ਦੀ ਸ਼ਾਪ ਹੈ। ਜਿਵੇਂ ਦਿਨ ਦਿਹਾੜੇ ਜਿਹੜੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰ- ਦਿੱਤਾ ਜਾ ਰਿਹਾ ਹੈ, ਜਿਵੇਂ ਦਿਨ ਦਿਹਾੜੇ ਜਿਹੜੀਆਂ ਅ, ਅ, ਵਾਰਦਾਤਾਂ, ਕਦੇ ਬਾਲੀਆਂ ਲੈ ਗਏ ਸੀ ਕੁਝ ਦਿਨ ਪਹਿਲਾਂ ਉਤਾਰ ਕੇ ਕਲੇੜੀ ਤੋਂ ਗੁਰੂ ਨਾਨਕ ਰੋਡ ਤੇ, ਤੇ ਹੁਣ ਸਾਡੇ ਘਰ ਦੇ ਵਿੱਚ ਹੀ ਤਾਇਆ ਜੀ ਦੇ ਸਾਹਮਣੇ ਸਬਜ਼ੀ ਲੈ ਰਹੇ ਸੀ ਤੇ ਲੈਂਦੇ ਲੈਂਦੇ ਤੋਂ ਅ, ਤਿੰਨ ਮੁੰਡੇ ਆਏ, ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਤਿੰਨ ਮੁੰਡੇ ਆਏ ਤੇ ਉਹਨਾਂ ਦੇ ਗੱਲਾਂ ਵਿੱਚ ਪਾ ਕੇ ਉਹਨਾਂ ਦੀ ਜਿਹੜੀ ਰਿੰਗ ਹੈ ਉਹ ਉਤਾਰ ਕੇ ਲੈ ਗਏ। ਸੋ ਇਹਦਾ ਅ, ਅੱਜ ਤਾਂ ਰਿੰਗ ਲੈ ਕੇ ਗਏ ਨੇ, ਜਾਨ ਮਾਲ ਨੂੰ ਵੀ ਨੁਕਸਾਨ ਹੋ ਸਕਦਾ ਸੀ। ਬਜ਼ੁਰਗ ਬੰਦੇ ਨੇ, ਤਕਰੀਬਨ ਅੱਸੀ ਸਾਲ ਦੇ ਕਰੀਬ ਇਹਨਾਂ ਦੀ ਜਿਹੜੀ ਉਮਰ ਹੈ। ਸੋ ਜਿਹੜੇ ਮੈਨੂੰ ਸਮਝ ਤੋਂ ਬਾਹਰ ਹੈ ਵੀ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਗੈਂਗਸਟਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ, ਤੇ ਸੇਫ ਕੌਣ ਹੈ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹਦਾ ਜ਼ਿੰਮੇਵਾਰ ਕੌਣ ਹੈ?
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਇਹਦਾ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦੀ ਜਿਹੜੀ ਅ, ਸਾਨੂੰ ਅ, ਪ੍ਰਸ਼ਾਸਨ ਨੂੰ ਅ, ਅ, ਇਤਲਾਹ ਦੇ ਦਿੱਤੀ ਗਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਜਿਹੜਾ ਸਹਿਯੋਗ ਦਊਗਾ ਤੇ ਬਹੁਤ ਹੀ ਜਲਦੀ ਜਿਹੜੇ ਲੁੱਟ ਖੋਹ ਕਰਨ ਵਾਲੇ ਜਿਹੜੇ ਇਹ ਅ, ਸ਼ਰਾਰਤੀ ਅਨਸਰ ਨੇ, ਸਲਾਖਾਂ ਪਿੱਛੇ ਜਾਣਗੇ।
ਮੁੰਦੀ ਕੋਈ ਨਹੀਂ ਗਈ। ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ, ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗ ਗਏ। ਉਹ ਬਜ਼ੁਰਗ ਨੂੰ ਉਹਨਾਂ ਨੇ ਕਿਹਾ, ਕਹਿੰਦਾ ਬਜ਼ੁਰਗਾ ਤੇਰੀ ਮੁੰਦੀ ਬਹੁਤ ਵਧੀਆ। ਉਹ ਉਹਨੂੰ ਦਿਖਾਉਣ ਲੱਗ ਗਿਆ, ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾਤੀ, ਉਹ ਲੈ ਕੇ ਤੁਰ ਗਏ।
ਕਿੰਨੇ ਕੁ ਬੰਦੇ ਸੀਗੇ ਜੀ ਉਹ?
ਦੋ ਬੰਦੇ ਸੀਗੇ ਫਿਲਹਾਲ ਮੋਟਰਸਾਈਕਲ।
ਬਜ਼ੁਰਗ ਦੀ ਕਿੰਨੀ ਕੁ ਉਮਰ ਹੈ ਜੀ ਉਹ?
ਬਜ਼ੁਰਗ ਦੀ ਅੱਸੀ ਕੁ ਸਾਲ ਦੀ ਉਮਰ ਹੈ।
ਅਹ ਕੁਝ ਬਜ਼ੁਰਗ ਨੇ ਦੱਸਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਵੀ ਦਿਖਾਇਆ ਕੁਛ?
ਨਾ ਨਾ ਨਾ, ਕੁਛ ਨਹੀਂ ਸੀ। ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ, ਮੌਕੇ ਤੇ ਪਹੁੰਚ ਗਿਆ ਸੀ।
ਕਿਤੇ ਉਹ ਕੈਮਰੇ 'ਚ ਆਏ ਨੇ ਬੰਦੇ ਕਿਸੇ ਪਾਸੇ?
ਖਾਸ ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ, ਬਾਕੀ ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ। ਹੂੰ।
ਕੀ ਕੀਤਾ ਜਾਊ ਅੱਗੇ ਜੇ ਫੜੇ ਜਾਂਦੇ ਨੇ?
ਕਾਰਵਾਈ ਵਾਸਤੇ।